PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, Christian National Front Punjab youth ਪ੍ਰਧਾਨ ਬੱਬਾ ਗਿੱਲ ਵੱਲੋਂ ਮੈਸੀ ਐਂਡ ਸੰਨਜ ਫਾਉਂਡੇਸ਼ਨ ਯੂ ਐਸ ਏ ਦੇ ਸਹਿਯੋਗ ਨਾਲ ਰੋਜ਼ਾਨਾ ਹੜ੍ਹ ਪੀੜਤਾਂ ਦੀ ਮਦਦ ਲਗਾਤਾਰ ਕੀਤੀ ਜਾ ਰਹੀ ਹੈ। ਉੱਥੇ ਹੀ ਮਾਡਲ ਟਾਊਨ ਧਾਰੀਵਾਲ ਦੇ ਇੱਕ ਗਰੀਬ ਪਰਿਵਾਰ ਦਾ ਮਕਾਨ ਪਿਛਲੇ ਦਿਨੀ ਪਏ ਭਾਰੀ ਮੀਂਹ ਕਾਰਨ ਢਹਿ ਢੇਰੀ ਹੋ ਗਿਆ। ਅੱਜ ਪ੍ਰਧਾਨ ਬੱਬਾ ਗਿੱਲ ਵੱਲੋਂ ਪ੍ਰਭਾਵਿਤ ਪਰਿਵਾਰ ਦੀ ਮਦਦ ਕਰਦੇ ਹੋਏ ਦਸ ਹਜ਼ਾਰ ਰੁਪਏ ਦੀ ਮਾਲੀ ਸਹਾਇਤਾ ਕੀਤੀ ਗਈ ਅਤੇ ਹੋਰ ਸੰਸਥਾਵਾਂ ਨੂੰ ਅਪੀਲ ਕੀਤੀ ਕਿ ਅਜਿਹੇ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ। ਪ੍ਰਧਾਨ ਬੱਬਾ ਗਿੱਲ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਭਾਰੀ ਮੀਂਹ ਕਾਰਨ ਬੇਘਰ ਹੋਏ ਲੋਕਾਂ ਦੀ ਸਰਕਾਰੀ ਤੌਰ ਤੇ ਸਹਾਇਤਾ ਕਰਕੇ ਨਵੇਂ ਮਕਾਨ ਬਣਾ ਕੇ ਦਿੱਤੇ ਜਾਣ। ਇਸ ਮੌਕੇ ਤੇ ਕਾਉਂਸਲਰ ਯੂਸਫ ਗਿੱਲ, ਸਮਾਜ ਸੇਵਕ ਹੀਰਾ ਲਾਹੌਰੀਆ, ਮੈਡਮ ਅਨੂ ਤੋਂ ਇਲਾਵਾ ਹੋਰ ਹਾਜ਼ਰ ਸਨ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਸਤਿ ਸ਼੍ਰੀ ਅਕਾਲ। ਮੈਂ ਬੱਬਾ ਗਿੱਲ, ਕ੍ਰਿਸਚਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ। ਮੇਰੇ ਵੱਲੋਂ ਸਾਰਿਆਂ ਨੂੰ ਜੈ ਹਿੰਦ। ਅੱਜ ਅਸੀਂ ਵਾਰਡ ਨੰਬਰ ਦਸ ਦੇ ਵਿੱਚ, ਛੇ ਦੇ ਵਿੱਚ ਪਹੁੰਚੇ ਆ, ਮਾਡਲ ਟਾਊਨ, ਜਿੱਥੇ ਸਾਡੇ ਕੁਝ ਸਿੱਖ ਪਰਿਵਾਰ ਦੇ ਜੀ ਆ, ਸਾਡੀ ਭੈਣ ਜੀ, ਇਹਨਾਂ ਦਾ ਬਾਰਿਸ਼ ਦੇ ਦੌਰਾਨ ਘਰ ਡਿੱਗ ਗਿਆ ਸੀ ਔਰ ਇਹ ਕਿਸੇ ਦੇ ਘਰ ਕਿਰਾਏ ਤੇ ਰਹਿ ਰਹੇ ਆ। ਮੈਂ ਪਹਿਲਾਂ ਤੇ ਸਰਕਾਰ ਕੋਲ ਬੇਨਤੀ ਕਰਨਾ ਆ, ਡੀਸੀ ਸਾਹਿਬ ਨੂੰ ਬੇਨਤੀ ਕਰਨਾ ਆ ਔਰ ਨਗਰ ਕੌਂਸਲ ਧਾਰੀਵਾਲ ਨੂੰ ਵੀ ਵੀ ਇਹਨਾਂ ਦੀ ਛੱਤ ਦਾ ਇੰਤਜ਼ਾਮ ਕੀਤਾ ਜਾਏ। ਡੀਸੀ ਸਾਹਿਬ ਨੂੰ ਕਹਿ ਕੇ ਇਹਨਾਂ ਤੇ ਜਲਦੀ ਤੋਂ ਜਲਦੀ ਲੈਂਟਰ ਪਵਾਇਆ ਜਾਏ। ਔਰ ਸਾਡੇ ਵੱਲੋਂ ਜੋ ਵੀ ਮਦਦ ਕੀਤੀ ਜਾ ਰਹੀ ਹੈ, ਉਹ ਸਾਡੇ ਵੱਲੋਂ ਮੈਸੀ ਐਂਡ ਸੰਨਜ ਫਾਉਂਡੇਸ਼ਨ ਵੱਲੋਂ ਦਸ ਹਜ਼ਾਰ ਰੁਪਇਆ ਭੈਣ ਜੀ ਨੂੰ ਦੇ ਕੇ ਚੱਲੇ ਆ, ਜੋ ਕਿ ਮੈਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਨਾ ਆ, ਅਸੀਂ ਦਸ ਹਜ਼ਾਰ ਰੁਪਇਆ ਇਹਨਾਂ ਨੂੰ ਭੈਣ ਜੀ ਨੂੰ ਨਗਦ ਦੇ ਰਹੇ ਆ ਔਰ ਬਾਕੀ ਵੀ ਸੰਸਥਾਵਾਂ ਨੂੰ ਬੇਨਤੀ ਕਰਨਾ ਆ ਵੀ ਭੈਣ ਜੀ ਦੀ ਮਦਦ ਕਰੋ, ਕਿਉਂਕਿ ਸਰਕਾਰ ਦਾ ਕੋਈ ਵੀ ਕੰਮ ਆ ਜਿਹੜਾ ਤੁਹਾਨੂੰ ਪਤਾ ਲੇਟ ਹੋ ਜਾਂਦਾ ਹੈ। ਇਸ ਕਰਕੇ ਜੋ ਕਿ ਸਾਡੀਆਂ ਭੈਣਾਂ ਉਹ ਭੈਣ ਜੀ ਆਪਣੇ ਘਰ ਦਾ ਵਸੇਬਾ ਕਰ ਸਕਣ ਤੇ ਲੈਂਟਰ ਲੂੰਟਰ ਪਾ ਲੈਣ। ਮੈਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਨਾ, ਭੈਣ ਜੀ ਹੋਣਾਂ ਦੀ ਇੱਥੇ ਆਣ ਕੇ ਤੇ ਮਦਦ ਕਰੋ। ਵਾਰਡ ਨੰਬਰ ਛੇ ਦੇ ਵਿੱਚ ਮਾਡਲ ਟਾਊਨ ਧਾਰੀਵਾਲ, ਸਾਡੇ ਵੱਲੋਂ ਭੈਣ ਜੀ ਹੋਣਾਂ ਨੂੰ ਦਸ ਹਜ਼ਾਰ ਰੁਪਏ ਦੀ ਮਾਲੀ ਸਹਾਇਤਾ ਦਿੱਤੀ ਜਾਂਦੀ ਆ। ਧੰਨਵਾਦ ਜੀ। ਹਲੋ ਭੈਣ ਜੀ। ਬਾਕੀ ਵੀ ਜੋ ਕਿਤੇ ਲੋੜ ਹੋਏ, ਸਾਨੂੰ ਸਾਡੇ ਵਾਰਡ ਦੇ ਭਾਬੀ ਜੀ, ਅਨੂ ਭਾਬੀ ਜੀ ਹੋਣਾਂ ਨੇ ਫੋਨ ਕਰਕੇ ਦੱਸਿਆ ਸੀ ਵੀ ਉਹ ਜ਼ਰੂਰਤਮੰਦ ਆ। ਜੇ ਫਿਰ ਵੀ ਕੋਈ ਜ਼ਰੂਰਤ ਹੋਏ ਕੋਈ ਰਾਸ਼ਨ ਪਾਣੀ ਦੀ, ਅਸੀਂ ਜ਼ਰੂਰ ਹਾਜ਼ਰ ਹੋਵਾਂਗੇ ਭੈਣ ਜੀ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਅਨੂ ਹੈ। ਮੈਂ ਇਹ ਭੈਣ ਜੀ ਮੇਰੇ ਨਾਲ ਬੜੇ ਟਾਈਮ ਦੇ ਜੁੜੇ, ਇਹਨਾਂ ਦੀ ਬੇਟੀ ਨੇ ਮੇਰੇ ਕੋਲ ਆਏ ਆ, ਉਹ ਵਿਚਾਰੇ ਰੋਂਦੇ ਪਏ ਸੀ ਕਿ ਮੈਡਮ ਸਾਡਾ ਘਰ ਡਿੱਗ ਗਿਆ ਆ ਤੇ ਸਾਡੀ ਕੋਈ ਮਦਦ ਨਹੀਂ ਕਰਦਾ ਪਿਆ। ਉਸ ਦਿਨ ਆਏ ਆ ਨਗਰ ਕੌਂਸਲ ਵਾਲੇ ਵੀ, ਉਹਨਾਂ ਨੇ ਵੀ ਆਣ ਕੇ ਇਹਨਾਂ ਦਾ ਬਸ ਹਾਲ ਚਾਲ ਪੁੱਛਿਆ। ਉਸ ਤੋਂ ਬਾਅਦ ਇਹਨਾਂ ਦੀ ਕੋਈ ਮਦਦ ਕਰਨ ਲਈ ਨਹੀਂ ਇੱਥੇ ਆਇਆ। ਉਦੋਂ ਦੇ ਵਿਚਾਰੇ ਪਤਾ ਨਹੀਂ ਕਿੱਦਾਂ ਆਪਣਾ ਟਾਈਮ ਗੁਜ਼ਾਰਨ ਦੇ। ਤਿੰਨ ਇਹਨਾਂ ਦੀਆਂ ਧੀਆਂ ਵਿਚਾਰਿਆਂ ਦੀਆਂ ਜਵਾਨ, ਇਹ ਕਿਸੇ ਦੇ ਘਰ ਲੈ ਕੇ ਉਹਨਾਂ ਨੂੰ ਬੈਠੇ।
ਇਸ ਟਾਈਮ ਫਿਰ ਅਸੀਂ ਬੱਬੇ ਗਿੱਲ ਜੀ ਨੂੰ ਫੋਨ ਕੀਤਾ, ਜੋ ਹਰ ਸਮੇਂ ਗਰੀਬਾਂ ਲੋਕਾਂ ਦੇ ਪਰਿਵਾਰਾਂ ਦੀ ਮਦਦ ਕਰਨ ਲਈ ਖੜੇ ਰਹਿੰਦੇ ਆ। ਇਹਨਾਂ ਨੂੰ ਮੈਂ ਅੱਜ ਮਾਰਨਿੰਗ ਟਾਈਮ ਹੀ ਫੋਨ ਕੀਤਾ, ਉਸੇ ਟਾਈਮ ਇਹਨਾਂ ਨੇ ਕਿਹਾ ਕਿ ਭਾਬੀ ਜੀ, ਸਾਨੂੰ ਉਸੇ ਟਾਈਮ ਤੁਸੀਂ ਉੱਥੇ ਲੈ ਕੇ ਜਾਓ। ਇਹ ਬੱਚੇ ਨੇ ਦੋ ਮਿੰਟ ਵੀ ਨਹੀਂ ਟਾਈਮ ਲਗਾਇਆ ਇੱਥੇ ਆਉਣ ਦਾ। ਉਸੇ ਟਾਈਮ ਬੱਬਾ ਗਿੱਲ ਜੀ ਇੱਥੇ ਆਏ ਆ, ਉਹਨਾਂ ਨੇ ਇਹਨਾਂ ਪਰਿਵਾਰ ਦੀ ਮਦਦ ਕੀਤੀ ਹੈ। ਮੈਂ ਬੱਬਾ ਜੀ ਦਾ ਅਤੇ ਇਹਨਾਂ ਦੀ ਜੋ ਵੀ ਇਹਨਾਂ ਦੀ ਫਾਉਂਡੇਸ਼ਨ, ਮੈਸੀ ਫਾਉਂਡੇਸ਼ਨ ਹੈ, ਉਹਨਾਂ ਵੱਲ- ਉਹਨਾਂ ਦਾ ਤੇ ਇਹਨਾਂ ਦੇ ਬੱਬਾ ਗਿੱਲ ਜੀ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਬਹੁਤ ਬਹੁਤ ਜ਼ਿਆਦਾ ਕਿ ਹਰ ਟਾਈਮ ਇਹ ਗਰੀਬਾਂ ਦੀ ਮਦਦ ਕਰਨ ਲਈ ਖੜੇ ਆ। ਨਾ ਇਹ ਦਿਨ ਦੇਖਦੇ ਆ, ਇਹ ਨਾ ਰਾਤ ਦੇਖਦੇ ਆ। ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਬੱਬੇ ਗਿੱਲ ਜੀ ਦਾ।